ਬਜ਼ੁਰਗ ਸੱਸ ਤੇ ਨੂੰਹ ਦੇ ਮਾਪਿਆਂ ਨੇ ਕੀਤਾ ਹਮਲਾ, ਸੋਸ਼ਲ ਮੀਡੀਆ ਤੇ ਵੀਡੀਓ ਹੋ ਰਹੀ ਹੈ ਵਾਇਰਲ। ਦੱਸ ਦਈਏ ਕਿ ਇੱਕ ਬਜ਼ੁਰਗ ਔਰਤ ਦੀ ਜ਼ਖਮੀ ਹਾਲਤ ਵਿੱਚ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਇਹ ਦੇਖਿਆ ਜਾ ਰਿਹਾ ਹੈ ਕਿ ਉਸ ਨੂੰ ਕੁੱਟਿਆ ਗਿਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਲਈ ਜਦੋਂ ਇੱਕ ਪੱਤਰਕਾਰ ਦੇ ਵੱਲੋਂ ਬਜ਼ੁਰਗ ਔਰਤ ਨਾਲ ਇਸ ਸੰਬੰਧੀ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਚਾਰ ਸਾਲ ਪਹਿਲਾਂ ਉਸ ਦੇ ਲੜਕੇ ਦਾ ਉਹਨਾਂ ਦੇ ਪਿੰਡ ਦੀ ਹੀ ਇੱਕ ਲੜਕੀ ਨਾਲ ਪ੍ਰੇਮ ਵਿਆਹ ਹੋਇਆ ਸੀ, ਜਿਸ ਕਾਰਨ ਲੜਕੀ ਦੇ ਪਰਿਵਾਰਕ ਮੈਂਬਰ ਉਹਨਾਂ ਤੋਂ ਨਾਰਾਜ਼ ਸਨ ਤੇ ਇਸੇ ਗੁੱਸੇ ਕਾਰਨ ਉਸ ਦੀ ਮਾਂ, ਪਿਤਾ ਤੇ ਭਰਾ ਨੇ ਕਥਿਤ ਤੌਰ ਤੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਾਰਨ ਉਹ ਆਪਣੀ ਜਾਨ ਬਚਾਉਣ ਲਈ ਅੰਮ੍ਰਿਤਸਰ ਕਿਰਾਏ ਤੇ ਰਹਿਣ ਲਈ ਮਜਬੂਰ ਹੋ ਗਏ। ਉਹਨਾਂ ਦੱਸਿਆ ਕਿ ਜਦੋਂ ਉਹ ਆਪਣੇ ਘਰ ਤੋਂ ਬਾਹਰ ਨਿਕਲੀ ਤਾਂ ਉਸ ਦੀ ਨੂੰਹ ਦੇ ਮਾਤਾ-ਪਿਤਾ ਤੇ ਭਰਾ ਤੇ ਉਸ ਦੇ ਹੀ ਪਿੰਡ ਦੇ ਕੁਝ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧੀ ਜਦੋਂ ਉਹਨਾਂ ਨੇ ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ ਤਾਂ ਪਿੰਡ ਦੇ ਵੱਲੋਂ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ, ਜਿੱਥੇ ਉਸ ਦੀ ਨੂੰਹ ਦੇ ਮਾਤਾ-ਪਿਤਾ, ਭਰਾ ਤੇ ਆਪਣੇ ਹੀ ਸਾਥੀਆਂ ਨਾਲ ਮਿਲ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੱਸਿਆ ਕਿ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਗਾਲੀ ਗਲੋਚ ਵੀ ਕੀਤਾ ਗਿਆ ਤੇ ਉਹਨਾਂ ਦੀ ਲੜਕੀ ਨੂੰ ਅਗਵਾ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਜਸਵੀਰ ਕੌਰ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਕੁੱਟਮਾਰ ਦੌਰਾਨ ਉਹਨਾਂ ਦੀਆਂ ਚੀਕਾਂ ਪਿੰਡ ਵਾਸੀਆਂ ਨੇ ਸੁਣੀਆਂ ਤਾਂ ਹਮਲਾਵਰਾਂ ਨੂੰ ਪਿੰਡ ਵਾਸੀਆਂ ਦੇ ਵੱਲੋਂ ਰੋਕਿਆ ਗਿਆ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਦੇ ਮੁਤਾਬਿਕ ਬਜ਼ੁਰਗ ਜਸਵੀਰ ਕੌਰ ਤੇ ਉਸ ਦੀ ਲੜਕੀ ਇਸ ਸਮੇਂ ਸਰਕਾਰੀ ਹਸਪਤਾਲ ਮੀਆਂਵਿੰਡ ਵਿੱਚ ਜੇਰੇ ਇਲਾਜ ਹੈ। ਦੱਸ ਦਈਏ ਕਿ ਇਹ ਮਾਮਲਾ ਤਰਨਤਾਰਨ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਬਜ਼ੁਰਗ ਔਰਤ ਤੇ ਉਸ ਦੀ ਨੂੰਹ ਦੇ ਮਾਪਿਆਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਬਦਮਾਸ਼ੀ ਹੋਏ ਆ ਵੀ ਲਹੂ ਕਿੰਨਾ ਏਦਾਂ ਹੀ ਤੁਰ ਤੂੰ। ਤੇ ਤੈਨੂੰ ਨੀ ਪਤਾ ਲੱਗਾ ਕਿਹੜੇ ਵੇਲੇ ਆ ਗਈ ਇਹ। ਤੂੰ ਫੜਿਆ ਆ, ਮੈਂ ਚਾਚੀ ਦੇ ਨਾਲ ਮੇਰੀ ਕੋਟੀ ਖਿੱਚਤੀ ਪਾੜ।
ਹੁਣ ਲੈ ਕੇ ਤੇ ਮਾਤਾ ਜੀ, ਕੀ ਨਾਂ ਤੁਹਾਡਾ?
ਹੁਣ ਮੇਰਾ ਨਾਂ ਜਸਵੀਰ ਕੌਰ।
ਤੇ ਕਿਹੜਾ ਪਿੰਡ ਜੀ?
ਕੱਲਾ।
ਤੇ ਕੀ ਗੱਲ ਹੋਈ ਹੈ, ਤੁਹਾਡੇ ਸੱਟਾਂ ਲੱਗੀਆਂ, ਤੁਸੀਂ ਹਸਪਤਾਲ ਲੰਮੇ ਪਏ ਜੇ?
ਸਾਨੂੰ ਮਾਰਨ ਪੈ ਗਏ ਆ ਕੁੜੀ ਵਾਲੇ।
ਹੂੰ।
ਮੇਰੇ ਮੁੰਡੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਕੁੜੀ ਦੀ ਮਰਜ਼ੀ ਨਾਲ।
ਹੂੰ।
ਤੇ ਸਾਡੇ ਘਰ ਆਣ ਪਏ ਆ ਤੇ ਸਾਨੂੰ ਸੱਟਾਂ ਪੇਟਾਂ ਬੜੀਆਂ ਲੱਗ ਗਈ। ਸਾਡਾ ਥਾਂ ਦਾ ਥੋੜ੍ਹਾ ਝਗੜਾ ਸੀ, ਸਰਪੰਚ ਨੇ ਬੁਲਾਇਆ ਸੀ, ਚਾਰ ਵਜੇ ਦਾ ਟਾਈਮ ਦਿੱਤਾ ਸੀ ਤੇ ਸਰਪੰਚ ਤੇ ਚਾਰ ਵਜੇ ਆਇਆ ਨਹੀਂ ਤੇ ਪੰਜ ਵਜੇ ਆਣ ਕੇ ਤੇ ਸਾਨੂੰ ਪੈ ਗਏ ਆ, ਸਾਨੂੰ ਬਹੁਤ ਕੁੱਟਮਾਰ ਕਰ ਗਏ ਆ।
ਕਿਹੜੀ ਗੱਲੋਂ ਤੁਹਾਨੂੰ ਮਤਲਬ ਸੱਟਾਂ ਮਾਰਦੇ ਤੁਹਾਨੂੰ?
ਉਹੋ ਹੀ ਅਸੀਂ ਘਰ ਛੱਡਿਆ ਸੀ ਜਦੋਂ ਸਾਡੀ ਕੁੜੀ ਇੱਦਾਂ ਵਿਆਹ ਕਰਾ ਲਿਆ।
ਮੁੰਡੇ ਨੇ?
ਮੁੰਡੇ ਨੇ ਵਿਆਹ ਕਰਾ ਲਿਆ ਤੇ ਸਾਨੂੰ ਭਜਾ ਦਿੱਤਾ ਇਹਨਾਂ ਨੇ ਗੋਲੀਆਂ ਦਾ ਡਰਾਵਾ ਦੇ ਕੇ।
ਹੂੰ।
ਤੇ ਮੁੜ ਕੇ ਸਾਨੂੰ ਤੰਗ ਪਰੇਸ਼ਾਨ, ਅਸੀਂ ਕਿਰਾਇਆਂ 'ਤੇ ਧੱਕੇ ਖਾਂਦੇ ਫਿਰਦੇ ਹਾਂ। ਅਸੀਂ ਆਪਣਾ ਘਰ ਆਉਣਾ ਚਾਹੁੰਦੇ ਹਾਂ ਤੇ ਸਾਨੂੰ ਇੱਦਾਂ ਵੜਨ ਨਹੀਂ ਦਿੰਦੇ ਤੇ ਲਾਗੇ ਸਾਡਾ ਜਗ੍ਹਾ ਮੱਲਣ ਨੂੰ ਫਿਰਦੇ ਦੋ ਘਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਘਰੋਂ ਇੱਥੋਂ ਗਏ ਨੂੰ?
ਸਾਨੂੰ ਤਿੰਨ ਸਾਲ ਹੈਗੇ, ਚੌਥਾ ਲੱਗ ਗਿਆ।
ਅੱਛਾ।
ਤੇ ਸਾਨੂੰ ਬਹੁਤ ਤੰਗ ਕਰਦੇ, ਅਸੀਂ ਤੇ ਔਖੇ ਹੋਏ ਹਾਂ ਕਿਰਾਇਆਂ 'ਤੇ।
ਧੱਕੇ ਖਾ ਖਾ ਕੇ ਤੇ ਸਾਨੂੰ ਨਹੀਂ ਘਰ ਵੜਨ ਦਿੰਦੇ।
ਤੇ ਕੌਣ ਬੰਦੇ ਕੌਣ ਜਿਹੜੇ ਜਿਹੜੇ ਤੁਹਾਡੇ ਗੱਲ ਪੈਂਦੇ ਆ? ਜ਼ਿਮੀਂਦਾਰ ਆ ਜਾਂ ਕਿੱਦਾਂ ਵਾ?
ਜ਼ਿਮੀਂਦਾਰ ਆ।
ਹੂੰ।
ਤੇ ਸਾਨੂੰ ਚੂੜੇ ਚਾੜੇ ਆ ਕੇ ਬੜੇ ਚੂੜਿਆਂ ਨੂੰ ਐਂ ਕਰਨਾ, ਚੂੜਿਆਂ ਨੂੰ ਜਿਉਂ ਕਰਨਾ, ਬਹੁਤ ਕੁਝ ਕਰਦੇ ਆ।
ਹੂੰ। ਤੁਹਾਡੇ
ਸਾਡੀ ਤੇ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡੇ ਕਿੰਨੇ ਬੱਚੇ, ਤੁਹਾਡੇ ਕਿੰਨੇ ਆ?
ਬੱਚੇ ਮੇਰੇ ਤਿੰਨ ਗੁੱਡੀਆਂ ਵਾ ਤੇ ਇੱਕ ਕਾਕਾ ਵਾ।
ਤੇ ਉਹ ਹੁਣ ਬਾਹਰ ਰਹਿੰਦੇ ਆ?
ਉਹ ਬਾਹਰ ਰਹਿੰਦੇ, ਇਹਨਾਂ ਤੋਂ ਡਰਦੇ।
ਤੁਹਾਡੇ ਗੁੱਡੀ ਦੇ ਸੱਟਾਂ ਵੀ ਲੱਗੀਆਂ ਵਾ?
ਸਾਡੀ ਗੁੱਡੀ ਦੇ ਵੀ ਸੱਟਾਂ, ਮੇਰੇ ਵੀ ਬਹੁਤ ਸੱਟਾਂ ਲਾ ਕੇ ਤੇ ਚਲ ਗਏ ਆ ਤੇ ਪਿੰਡਾਂ ਨੇ, ਪਿੰਡ ਵਾਲਿਆਂ ਨੇ ਬਚਾਇਆ ਵਾ।
ਕੀ ਕਹਿੰਦੇ?
ਬਹੁਤ ਕੁੱਟਮਾਰ ਕੀਤੀ ਆ, ਸਾਡਾ ਬੜਾ ਬੁਰਾ ਹਾਲ ਆ। ਤੇ ਸਾਡੇ ਹਥਿਆਰ ਲੈ ਕੇ ਆਏ ਸੀ ਤੇ ਆਂਦੇ ਵੀ ਕੁੜੀ ਚੁੱਕ ਕੇ ਸਾਡੀ ਕੁੜੀ ਚੁੱਕਣ ਵੀ ਪਏ, ਫਿਰ ਲਾਗੋਂ ਬੰਨੇ ਵਾਲੇ ਨੇ ਛਡਾ ਲਿਆ।
ਹੂੰ। ਕੋਈ ਵੀਡੀਓ ਬੜੀ ਬਣੀ ਉੱਥੇ ਕੋਈ?
ਵੀਡੀਓ ਬਣੀਆਂ ਵਾ ਸਾਰੀਆਂ ਹੀ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਹੱਥ ਜੋੜ ਕੇ ਇਹੋ ਬੇਨਤੀ ਵੀ ਅਸੀਂ ਆਪਣੇ ਘਰ ਆਉਣਾ ਚਾਹੁੰਦੇ।
ਦਰਖਾਸਤ ਦੀ ਥਾਣੇ ਦਰਖਾਸਤ ਦੀ ਕੋਈ ਕਾਰਵਾਈ?
ਹਾਂਜੀ, ਦਿੱਤੀ ਹੈ ਦਰਖਾਸਤ। ਕਾਰਵਾਈ ਨਹੀਂ ਹਾਲੇ ਕੋਈ ਵੀ ਹੋਈ।
ਠੀਕ।
ਅੱਗੇ ਵੀ ਬੜੀਆਂ ਦਰਖਾਸਤਾਂ ਦਿੱਤੀਆਂ, ਸਾਡਾ ਕੋਈ ਸੁਣਿਆ ਹੀ ਨਹੀਂ ਕੋਈ ਵੀ ਗੱਲ ਇਹਨੇ, ਨਾ ਸਾਡੀ ਦਰਖਾਸਤ ਦਾ ਫੈਸਲਾ ਹੀ ਕੋਈ ਹੋਇਆ।
ਠੀਕ। ਕੀ ਨਾ ਭਾਜੀ ਤੇ ਕੀ ਸਾਰੀ ਗੱਲਬਾਤ ਹੋਈ ਹੈ?
ਨਾ ਭਾਜੀ ਜੈਮਲ ਸਿੰਘ ਹੈ।
ਹੂੰ।
ਸਾਡੇ ਮੁੰਡੇ ਦਾ ਕੁੜੀ ਦਾ ਲਵ ਮੈਰਿਜ ਕਰਾਈ ਆ, ਉਹ ਆਪਣੀ ਮਰਜ਼ੀ ਨਾਲ ਕਰਾਈ ਉਹਨੇ, ਤੇ ਸਾਡੇ ਸਾਡੇ ਕੋਈ ਗੱਲ ਨਹੀਂ ਬਾਤ ਨਹੀਂ, ਤੇ ਸਾਨੂੰ ਘਰ ਤੰਗ ਕਰਦੇ, ਘਰ ਨਹੀਂ ਵੜਨ ਦਿੰਦੇ, ਧਮਕੀਆਂ ਮਾਰਦੇ, ਕੁੱਟ ਮਾਰ ਕਰਦੇ ਆ।
ਹੂੰ। ਕਿੰਨੇ ਸਾਲ ਹੋ ਗਏ ਜੀ?
ਚਾਰ ਸਾਲ ਹੋ ਗਏ।
ਹੂੰ। ਹੁਣ ਫਿਰ ਤੁਸੀਂ
ਤੇ ਅਸੀਂ ਕਿਰਾਇਆਂ 'ਤੇ ਰਹਿੰਦੇ ਹਾਂ ਤੇ ਘਰ ਆਉਣਾ ਚਾਹੁੰਦੇ ਹਾਂ, ਘਰ ਆਉਣ ਨਹੀਂ ਦਿੰਦੇ।
ਤੇ ਤੁਸੀਂ ਪਰਸੋਂ ਗਏ ਸੀ ਪਿੰਡ ਆਪਣੇ?
ਪਰਸੋਂ ਪਿੰਡ ਆਏ ਤੇ ਪਰਸੋਂ ਫੇਰ ਕੁੱਟਿਆ, ਜਨਾਨੀਆਂ ਕੁੱਟਿਆ, ਬੰਦੇ ਲੈ ਕੇ ਪੈਂਦੇ ਨੇ ਅਮਲੀ ਸਮੇਂ।
ਕਿੰਨੇ ਕਿੰਨੇ ਬੁਲਾਏ ਤੁਹਾਨੂੰ ਪਿੰਡੋਂ?
ਪਿੰਡ ਸਰਪੰਚ ਸਾਹਿਬ ਨੇ ਬੁਲਾਇਆ ਫੈਸਲੇ ਨੂੰ, ਤੇ ਸਰਪੰਚ ਰਿਹਾ ਨਹੀਂ ਤੇ ਉਹ ਆ ਕੇ ਗੱਲ ਪੈ ਗਿਆ।
ਫਿਰ ਵੀਡੀਓ ਬੜੀ ਬਣੀ ਉੱਥੇ ਸੱਟਾਂ ਦੀ ਹੋਈ।
ਵੀਡੀਓ ਬਣ ਬਣਾਈ ਉਹਨਾਂ ਮੁੰਡਿਆਂ ਨੇ, ਮੈਂ ਮਹਿਲਾ ਮੁੰਡਾ ਸਾਡੇ ਤੋਂ ਦੋ ਬੰਦੇ, ਜਨਾਨੀਆਂ ਦੋਵੇਂ।
ਕਿੰਨੇ ਬੰਦੇ ਜ਼ਖਮੀ ਤੁਹਾਡੇ ਹੋਏ?
ਹਾਂਜੀ।
ਇਹਨਾਂ ਦੀ ਗੱਲ ਪਈ?
ਹਾਂਜੀ।
ਕੌਣ ਬੰਦੇ ਜਿਹੜੇ ਗੱਲ ਪੈਂਦੇ?
ਮੈਂ ਤੇ ਉੱਧਰ ਉੱਥੇ ਨਹੀਂ ਸੀ ਤੇ ਮੈਂ ਇਹ ਇਹੋ ਆਈਆਂ ਫਿਲੋ, ਮੈਂ ਮੈਂ ਨਹੀਂ ਪਿੰਡ ਹੈਗਾ। ਇਹ ਗੱਲ ਪਿਆ ਪ੍ਰੇਮ ਸਿੰਘ, ਉਹ ਉਹ ਘਰ ਦੀ ਨਾਂ ਕੀ ਦਵਿੰਦਰ ਕੌਰ, ਉਹ ਬੰਦੇ ਲੈ ਕੇ ਆਉਂਦੀ ਆ, ਇਹਦੇ ਨਾਲ ਉਹ ਮੁੰਡਾ ਵਾ ਜੋਗਾ ਸਿੰਘ।
ਕਿਹੜੇ ਬੰਦੇ ਜਿਹੜੇ ਗੱਲ ਪੈਂਦੇ ਆ? ਥਾਣੇ ਦਰਖਾਸਤ ਕੋਈ ਕਾਰਵਾਈ ਹੋਈ?
ਹਾਂਜੀ। ਕਾਰਵਾਈ ਅਜੇ ਕੋਈ ਹੋਈ ਨਹੀਂ, ਉਹ ਦਰਖਾਸਤ ਚਲੀ ਗਈ ਰਾਤ ਦੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਉਹਨੇ ਵੀ ਆਪਣੇ ਘਰ ਜਾਈਏ ਤੇ ਸਾਨੂੰ ਤੇ ਗੰਦੇ ਨੂੰ ਘਰ ਆਉਂਦੇ ਸਾਨੂੰ।
ਜਿਹੜੇ ਬੰਦੇ ਦੋਸ਼ੀ ਉਹਨਾਂ ਤੇ ਕਾਰਵਾਈ ਹੋਵੇ।
ਉਹਨਾਂ ਦੀ ਕਾਰਵਾਈ ਹੋਈ ਦੋਸ਼ੀ ਬੰਦੇ।
ਡਾਕਟਰ ਸਾਹਿਬ, ਇੱਕ ਤੁਹਾਡੇ ਕੋਲ ਪੇਸ਼ੈਂਟ ਦਾਖਲ ਹੋਈ ਹੈ ਜਸਵੀਰ ਕੌਰ, ਕੱਲੇ ਪਿੰਡ ਤੋਂ, ਕੀ ਇਹਦੇ ਮਤਲਬ ਅਹ, ਮੁੱਢਲੀ ਜਾਂਚ ਕੀ ਸਾਹਮਣੇ ਆਇਆ?
ਹਾਂਜੀ ਹਾਂਜੀ ਜੀ। ਪੇਸ਼ੈਂਟ ਹੈ ਜਿਹੜੀ ਹੈ ਜਸਬੀਰ ਕੌਰ ਵਾਈਫ ਆਫ ਜਰਨੈਲ ਸਿੰਘ ਆ, ਇਹ ਸਾਡੇ ਕੋਲ ਸਤਾਰਾਂ ਤਰੀਕ ਨੂੰ ਆਏ ਇੱਥੇ ਤਕਰੀਬਨ ਸੱਤ ਵੱਜ ਕੇ ਵੀਹ ਕੁ ਮਿੰਟ 'ਤੇ ਸ਼ਾਮ ਨੂੰ।
ਹੂੰ ਬਿਆਨ ਹੂੰ।
ਅਤੇ ਇੱਕ ਇਹਨਾਂ ਦੇ ਸਿਰ 'ਚ ਸੱਟ ਹੈ ਅਤੇ ਇੱਕ ਇਹਨਾਂ ਦੇ ਲੱਤ 'ਤੇ ਸੱਟ ਆ, ਠੀਕ ਹੈ ਜੀ।
ਸਾਹਮਣੇ। ਹੂੰ।
ਅਤੇ ਆਪਾਂ ਅੰਡਰ ਐਕਸਰੇ ਰੱਖੀ ਹੋਈ ਹੈ ਤੇ ਉਹਦੇ ਵਿੱਚ ਦੇਖਦੇ ਹਾਂ ਕੀ ਆਏਗਾ। ਆਫਟਰ ਐਕਸਰੇ ਰਿਪੋਰਟਿੰਗ ਹੋਏਗੀ, ਆਫਟਰ ਐਕਸਰੇ ਦੇਖ ਕੇ ਕੀ ਆਉਂਦੀ।
ਜਿਹਦੀ ਐਮ ਐਲ ਰਿਪੋਰਟ ਹੈਗੀ ਆ, ਉਹ ਥਾਣੇ ਦੇ ਦਿੱਤੀ ਹੈ?
ਹਾਂਜੀ, ਭੇਜ ਦਿੱਤੀ।
ਕੀ ਉਹ 'ਚ ਲੱਗਦਾ ਜੇ ਕੋਈ ਜ਼ਿਆਦਾ ਉਹ ਵੀ ਸੱਟ ਹੈ ਜਾਂ ਕਿਸ ਤਰ੍ਹਾਂ?
ਨਹੀਂ, ਗੁੱਝੀ ਸੱਟ ਇੱਕ ਸਿਰ 'ਚ ਸੱਟ ਤੇ ਗੁੱਝੀ ਹੈਗੀ ਆ ਤੇ ਇੱਕ ਜਿਹੜੀ ਲੱਤ 'ਤੇ ਸੱਟ ਆ, ਉਹ ਕਾਫੀ ਉਹ 'ਚੋਂ ਬਲੀਡਿੰਗ ਵਗੈਰਾ ਹੋ ਰਹੀ ਸੀ।
ਹਾਂ।
ਉਹ ਇੱਕ ਐਕਸਰੇ ਰੱਖੀ, ਅੰਡਰ ਐਕਸਰੇ ਰੱਖੀ ਆ।
ਇੱਕ ਉਹਨਾਂ ਦੀ ਬੇਟੀ ਸੱਟ ਲੱਗੀ ਆ, ਉਹਨਾਂ ਦੀ?
ਨਹੀਂ, ਉਹਨਾਂ ਦਾ ਨਹੀਂ ਉਹਨਾਂ ਨੇ ਕਰਵਾਇਆ।
ਠੀਕ ਹੈ।
ਹਾਂ, ਇੱਕੋ ਹੀ ਕਰਵਾਇਆ ਹੈ।
ਧੰਨਵਾਦ।
ਮਿੰਟ।
ਸਰ, ਜਿਹੜੀ ਕੱਲੇ ਲੜਾਈ ਹੋਈ ਹੈ, ਜਸਵੀਰ ਕੌਰ ਦੀ ਸੱਟਾਂ ਲੱਗੀਆਂ, ਕੀ ਸਰ ਮਾਮਲਾ ਤੇ ਕੀ ਕਾਰਵਾਈ ਕੀਤੀ ਸਰ?
ਇਹਨਾਂ ਦਾ ਅਮ, ਝਗੜਾ ਹੋਇਆ ਦੋਨਾਂ ਦਾ, ਧਿਰਾਂ ਦਾ, ਪ੍ਰੇਮ ਸਿੰਘ ਧਿਰ ਤੇ ਦੂਜੇ ਪਾਸੇ ਹੈਗੀ ਆ ਜਸਵੀਰ ਕੌਰ ਧਿਰ, ਤੇ ਇਹਨਾਂ ਦਾ ਆਪਸ 'ਚ ਅਮ, ਹੋਇਆ। ਇਹਨਾਂ ਦਾ ਮੈਡੀਕਲ ਅਜੇ ਆਏ ਨਹੀਂ, ਜੋ ਵੀ ਮੈਡੀਕਲ ਆਉਣਗੇ ਉਹਦੇ ਤੇ ਜੋ ਕਾਰਵਾਈ ਬਣਦੀ ਆ ਉਹਦੀ ਕਾਰਵਾਈ ਕੀਤੀ ਜਾਊ।
ਸਰ, ਇਹਦੇ ਵਿੱਚ ਸ- ਇੱਕ ਵੀਡੀਓ ਸਾਹਮਣੇ ਆਈ ਸੀ ਕਿ ਜਿੱਥੇ ਅ, ਜਸਬੀਰ ਕੌਰ ਧਿਰ ਆਪਣੇ ਘਰ ਦੇ ਵਿੱਚ ਆਏ ਨੇ ਤੇ ਇਹਨਾਂ ਦੇ ਘਰ ਆਣ ਕੇ ਦੂਸਰੀ ਧਿਰ ਜਿਹੜੀ ਆ ਉਹ ਕਹਿੰਦੇ ਪਈ।
ਉਹ ਕੋਈ ਨਹੀਂ, ਉਹ ਤਸਦੀਕ ਕਰ ਰਹੇ ਹਾਂ ਅਸੀਂ, ਜੋ ਵੀ ਹੋਊਗਾ, ਜਿਸ ਜਿਸ ਤਰ੍ਹਾਂ ਦਾ ਬਿਆਨ ਹੋਊਗਾ, ਜੋ ਕਾਰਵਾਈ ਬਣਦੀ ਹੋਊਗੀ ਉਹ ਕਾਰਵਾਈ ਕਰਾਂਗੇ।
ਕੀ ਝਗੜੇ ਦਾ ਕਾਰਨ ਹੈ ਸਰ, ਕੀ ਆ ਦੱਸੋ ਸਾਹਮਣੇ ਆਇਆ?
ਅਜੇ ਉਹ ਅਜੇ ਕੋਈ ਬਿਆਨ ਨਹੀਂ ਉਹਨਾਂ ਦਿੱਤਾ, ਜਦੋਂ ਬਿਆਨ ਦੇਣਗੇ ਫਿਰ ਪਤਾ ਲੱਗੂਗਾ ਜੀ।
ਦਰਖਾਸਤ ਆਈ ਤੁਹਾਡੇ ਕੋਲ?
ਅਜੇ ਕੋਈ ਕੰਪਲੇਂਟ ਨਹੀਂ ਦਿੱਤੀ ਉਹਨਾਂ ਨਾਲ, ਮੈਡੀਕਲ ਆਇਆ ਜੀ ਉਹਨਾਂ ਦਾ ਕੋਈ। ਜਦੋਂ ਮੈਡੀਕਲ ਆਇਆ ਜੋ ਕਾਰਵਾਈ ਬਣਦੀ ਹੈ ਅਮਲ 'ਚ ਲਿਆਂਦੀ ਹੈ।
ਜਿੱਧਰ ਵੀ ਦਾਖਲ ਆਪਣਾ ਹਸਪਤਾਲ ਆ ਰਿਹਾ ਜਾਂ ਕਿਸ ਤਰ੍ਹਾਂ ਹੈ?
ਉਹ ਪਤਾ ਲੱਗਾ ਉਹਨਾਂ ਦਾ ਵੀ ਬੰਦਾ ਦਾਖਲ ਇੱਕ।
ਕੌਣ ਸਰ ਉਹਦਾ ਕੋਈ ਪਤਾ?
ਗੁਰਮੀਤ ਸਿੰਘ।